ਇਸ ਵੇਲੇ ਦੀ ਵੱਡੀ ਖਬਰ ਮੌਸਮ ਵਿਭਾਗ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ, ਜਿੱਥੇ ਲੁਧਿਆਣਾ ਖੇਤੀਬਾੜੀ ਯੂਨੀਵਰਸਿਟੀ ਦੇ ਮੌਸਮ ਵਿਗਿਆਨੀ ਡਾਕਟਰ ਕੁਲਦੀਪ ਕੌਰ ਗਿੱਲ ਹੋਰਾਂ ਨੇ ਮੌਸਮ ਬਾਬਤ ਹੁਣੇ-ਹੁਣੇ ਵੱਡੀ ਭਵਿੱਖਬਾਣੀ ਕੀਤੀ ਹੈ। ਇਸ ਮੌਕੇ ਉਹਨਾਂ ਦੱਸਿਆ ਕਿ ਆਖਿਰਕਾਰ ਮੀਂਹ ਦਾ ਇੰਤਜ਼ਾਰ ਖਤਮ ਹੋਇਆ ਤੇ ਹੁਣ ਪੰਜਾਬ ਦੇ ਲੋਕਾਂ ਨੂੰ ਰਾਹਤ ਮਿਲਣ ਦੇ ਆਸਾਰ ਨੇ। ਫਿਲਹਾਲ ਜੇਕਰ ਲੰਘੇ ਦਿਨਾਂ ਦੀ ਗੱਲ ਕਰੀਏ ਤਾਂ ਤਾਪਮਾਨ ਪੰਤਾਲੀ ਤੋਂ ਲੈ ਕੇ ਛਿਆਲੀ ਡਿਗਰੀ ਤੱਕ ਵੀ ਰਿਕਾਰਡ ਕੀਤਾ ਗਿਆ, ਪਰ ਅੱਜ ਦਿਨ ਸ਼ੁੱਕਰਵਾਰ ਨੂੰ ਤਾਪਮਾਨ ਦੇ ਵਿੱਚ ਗਿਰਾਵਟ ਦੇਖਣ ਨੂੰ ਮਿਲੀ ਹੈ। ਤਾਪਮਾਨ ਲਗਾਤਾਰ ਘਟਦਾ ਜਾ ਰਿਹਾ, ਸੋ ਮੌਸਮ ਦੇ ਵਿੱਚ ਤਬਦੀਲੀ ਦੇਖਣ ਨੂੰ ਮਿਲੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ 'ਚ ਮੀਂਹ ਪੈਣ ਦੇ ਆਸਾਰ ਲਗਾਏ ਜਾ ਰਹੇ ਨੇ। ਅੱਗੇ ਸੁਣੋ ਡਾਕਟਰ ਦੇ ਜ਼ੁਬਾਨੀ ਕਿਹੜੇ ਦਿਨ ਪਵੇਗਾ ਮੀਂਹ ਤੇ ਪੰਜਾਬ ਦੇ ਵਿੱਚ ਚੱਲਣਗੀਆਂ ਠੰਡੀਆਂ ਠੰਡੀਆਂ ਹਵਾਵਾਂ।
ਹਾਂਜੀ, ਟੈਂਪਰੇਚਰਸ ਦੇ ਵਿੱਚ ਕੁਝ ਚੇਂਜ ਦੇਖਣ ਨੂੰ ਮਿਲੀ ਹੈ, ਕਿਉਂਕਿ ਆਪਾਂ ਦੇਖ ਰਹੇ ਹਾਂ ਕਿ ਜਿੰਨੀ ਟੈਂਪਰੇਚਰਸ ਬਹੁਤ ਜ਼ਿਆਦਾ ਹਾਈ ਹੋ ਗਏ ਸੀ, ਪੰਤਾਲੀ ਡਿਗਰੀ ਤੱਕ ਸਾਡੇ ਕੋਲ ਟੈਂਪਰੇਚਰ ਪਹੁੰਚ ਗਿਆ ਸੀਗਾ, ਪੰਤਾਲੀ ਛਿਆਲੀ ਡਿਗਰੀ ਤੱਕ ਵੀ ਇਵਨ ਰਿਕਾਰਡ ਹੋ ਰਿਹਾ ਸੀ ਲੁਧਿਆਣੇ, ਜਿਹਦੇ ਨਾਲ ਕਿ ਐਟਮੋਸਫੇਰਿਕ ਪ੍ਰੈਸ਼ਰ ਜਿਹੜਾ ਉਹ ਫਾਲ ਕੀਤਾ। ਤੇ ਪਿਛਲੇ ਇੱਕ ਦੋ ਦਿਨਾਂ 'ਚ ਆਪਾਂ ਦੇਖ ਰਹੇ ਹਾਂ ਕਿ ਜਿਹੜੀਆਂ ਧੂੜ ਭਰੀਆਂ ਹਵਾਵਾਂ ਚੱਲ ਰਹੀਆਂ ਨੇ ਪੰਜਾਬ ਦੇ ਵਿੱਚ, ਜਿਹਦੇ ਨਾਲ ਕਿ ਟੈਂਪਰੇਚਰਸ ਦੇ ਵਿੱਚ ਥੋੜੀ ਫਾਲ ਆਈ ਹੈ। ਸੋ ਕੱਲ ਸਾਡੇ ਕੋਲ ਟੈਂਪਰੇਚਰ ਜਿਹੜਾ ਉਹ ਇਕਤਾਲੀ ਡਿਗਰੀ ਰਿਕਾਰਡ ਕੀਤਾ ਗਿਆ। ਤੇ ਇਸੇ ਤਰ੍ਹਾਂ ਹੀ ਜਿਹੜਾ ਹੁਣ ਇਹਦਾ ਮਤਲਬ ਦੋ ਕੁ ਡਿਗਰੀ ਆਪਾਂ ਕਹਿ ਸਕਦੇ ਹਾਂ ਕਿ ਨਾਰਮਲ ਨਾਲੋਂ ਜ਼ਿਆਦਾ ਟੈਂਪਰੇਚਰ ਚੱਲ ਰਿਹਾ। ਇਸੇ ਤਰ੍ਹਾਂ ਹੀ ਜਿਹੜਾ ਰਾਤ ਦਾ ਤਾਪਮਾਨ ਹੈ ਉਹ ਵੀ ਦੋ ਡਿਗਰੀ ਹੀ ਨਾਰਮਲ ਨਾਲੋਂ ਜ਼ਿਆਦਾ ਚੱਲ ਰਿਹਾ। ਪਰ ਦੂਜੇ ਪਾਸੇ ਕਾਫੀ ਦੇਰ ਤੋਂ ਖੁਸ਼ਕ ਹਵਾ ਚੱਲ ਰਹੀ ਸੀ, ਹਿਊਮਿਡਿਟੀ ਲੈਵਲ ਕਾਫੀ ਲੋ ਸੀਗਾ, ਬਟ ਹੁਣ ਵੀ ਹਿਊਮਿਡਿਟੀ ਲੈਵਲ ਦੇ ਵਿੱਚ ਵੀ ਥੋੜਾ ਜਿਹਾ ਵਾਧਾ ਹੋਇਆ, ਕਿਉਂਕਿ ਇੱਕ ਵੈਸਟਰਨ ਡਿਸਟਰਬੈਂਸ ਜਿਹੜਾ ਉਹ ਅਪਰੋਚ ਕਰ ਰਿਹਾ ਨਾਰਥ ਵੈਸਟ ਪੰਜਾਬ ਨੂੰ, ਜਿਹਦੇ ਨਾਲ ਕਿ ਆਉਣ ਵਾਲੇ ਦੋ ਤਿੰਨ ਦਿਨਾਂ ਦੇ ਵਿੱਚ ਥੋੜਾ ਜਿਹਾ ਟੈਂਪਰੇਚਰ ਦੇ ਵਿੱਚ ਫਾਲ ਨਜ਼ਰ ਆਏਗੀ ਔਰ ਕੁਛ ਹਲਕੀ ਆਪਾਂ ਕਹਿ ਸਕਦੇ ਹਾਂ ਹਲਕੀ ਬਾਰਿਸ਼ ਜਾਂ ਥੋੜੇ ਛਿੱਟੇ ਪੈਣ ਦੀ ਸੰਭਾਵਨਾ ਹੈਗੀ ਹੈ, ਔਰ ਧੂੜ ਭਰੀਆਂ ਹਵਾਵਾਂ ਜਿਵੇਂ ਚਾਲੀ ਤੋਂ ਪੰਜਾਹ ਕਿਲੋਮੀਟਰ ਪਰ ਆਵਰ ਦੇ ਹਿਸਾਬ ਦੇ ਨਾਲ ਜਿਹੜੀਆਂ ਉਹ ਚੱਲ ਸਕਦੀਆਂ ਨੇ, ਜਿਹਦੇ ਨਾਲ ਕਿ ਆਪਾਂ ਨੂੰ ਗਰਮੀ ਤੋਂ ਜਾਂ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਹੀਟ ਵੇਵ ਚੱਲ ਰਹੀ ਸੀ ਉਹ ਤੋਂ ਸਾਨੂੰ ਕਾਫੀ ਰਾਹਤ ਮਿਲਣ ਦੀ ਸੰਭਾਵਨਾ ਹੈਗੀ ਹੈ। ਬਾਕੀ ਜਿਹੜੀ ਮੌਨਸੂਨ ਦੀ ਪ੍ਰੋਗਰੈਸ ਹੈ ਉਹ ਵੀ ਕਾਫੀ ਅੱਛੀ ਚੱਲ ਰਹੀ ਹੈ। ਉਮੀਦ ਕਰਦੇ ਹੈਗੇ ਹਾਂ ਕਿ ਆਪਾਂ ਜੂਨ ਦੇ ਐਂਡ ਦੇ ਵਿੱਚ ਸਾਡੇ ਕੋਲ ਇੱਥੇ ਪ੍ਰੀ ਮੌਨਸੂਨ ਸ਼ਾਵਰਸ ਜਿਹੜੇ ਆ ਉਹ ਆਪਾਂ ਰਿਸੀਵ ਕਰ ਸਕਦੇ ਹਾਂ, ਕਿਉਂਕਿ ਜਿਹੜੀ ਪਿੱਛੋਂ ਮੌਨਸੂਨ ਦੀ ਪ੍ਰੋਗਰੈਸ ਹੈਗੀ ਆ ਉਹ ਬੇ ਆਫ ਬੰਗਾਲ ਤੋਂ ਕਰਨਾਟਕਾ ਵੱਲ ਨੂੰ ਮੂਵ ਕਰ ਰਹੀ ਹੈ ਤੇ ਛੇਤੀ ਹੀ ਉਹਨਾਂ ਨੇ ਸੈਂਟਰਲ ਇੰਡੀਆ ਦੇ ਵਿੱਚ ਜਿਹੜੀ ਆਪਣੀ ਪਹੁੰਚ ਸਕਦੀ ਹੈ। ਤੋ ਆਪਾਂ ਉਮੀਦ ਕਰਦੇ ਹਾਂ ਕਿ ਜਿਹੜੀ ਐਂਡ ਆਫ ਜੂਨ ਦੇ ਵਿੱਚ ਸਾਡੇ ਕੋਲ ਕਾਫੀ ਅੱਛੀ ਬਾਰਿਸ਼ ਜੇ ਹੁੰਦੀ ਹੈ ਤਾਂ ਅਸੀਂ ਮਤਲਬ ਨਾਰਮਲੀ ਇਸ ਵਾਰੀ ਜਿਹੜੀ ਮੌਨਸੂਨ ਦਾ ਆਗਮਨ ਆ ਉਹ ਪੰਜਾਬ ਦੇ ਵਿੱਚ ਹੋ ਜਾਏਗਾ।
ਮੈਮ, ਲਗਭਗ ਕਿਹਾ ਜਾ ਸਕਦਾ ਕਿ ਦੋ ਤਿੰਨ ਦਿਨ ਲੋਕਾਂ ਨੂੰ ਰਾਹਤ ਮਿਲੇਗੀ?
ਹਾਂਜੀ, ਜਿਵੇਂ ਟੈਂਪਰੇਚਰਸ ਦੇ ਵਿੱਚ ਕੱਲ ਵੀ ਜਿਵੇਂ ਆਪਾਂ ਦੇਖਿਆ ਕਿ ਸਾਡੇ ਕੋਲ ਇਕਤਾਲੀ ਡਿਗਰੀ ਟੈਂਪਰੇਚਰ ਰਿਕਾਰਡ ਹੋਇਆ, ਸੋ ਇੱਕਦਮ ਤਾਂ ਸਾਡੇ ਕੋਲ ਚਾਰ ਪੰਜ ਡਿਗਰੀ ਟੈਂਪਰੇਚਰ ਜਿਹੜਾ ਉਹ ਘਟਿਆ, ਜਿਹਦੇ ਨਾਲ ਕਿ ਗਰਮੀ ਤੋਂ ਸਾਨੂੰ ਕਾਫੀ ਰਾਹਤ ਲੱਗ ਰਹੀ ਹੈ। ਤੇ ਜਿਸ ਤਰ੍ਹਾਂ ਹੁਣ ਮੈਂ ਦੱਸਿਆ ਕਿ ਹਿਊਮਿਡਿਟੀ ਵੀ ਥੋੜੀ ਜਿਹੀ ਵਧੀ ਹੈ, ਜਿਹਦੇ ਨਾਲ ਕਿ ਲੱਗਦਾ ਕਿ ਹਵਾ ਦੇ ਵਿੱਚ ਮੋਇਸਚਰ ਹੈਗਾ, ਤਾਂ ਫਿਰ ਬਾਰਿਸ਼ ਦੀ ਸੰਭਾਵਨਾ ਹੈ। ਮਤਲਬ ਬਹੁਤ ਜ਼ਿਆਦਾ ਬਾਰਿਸ਼ ਦੀ ਸੰਭਾਵਨਾ ਨਹੀਂ ਹੈ, ਬਟ ਛਿੱਟੇ ਪੈ ਸਕਦੇ ਆ ਜਾਂ ਕਿਤੇ ਕਿਤੇ ਹਲਕੀ ਬਾਰਿਸ਼ ਹੋ ਸਕਦੀ ਹੈ।
ਆਮ ਲੋਕਾਂ ਨੂੰ ਕੀ ਅਪੀਲ ਹੈ ਜੀ?
ਸੋ ਆਮ ਲੋਕਾਂ ਨੂੰ ਜਿਸ ਤਰ੍ਹਾਂ ਆਪਾਂ ਇੰਨਾ ਜਿਸ ਤਰ੍ਹਾਂ ਕਿ ਆਪਾਂ ਇਹ ਨਹੀਂ ਕਹਿ ਸਕਦੇ ਕਿ ਗਰਮੀ ਤੋਂ ਛੁਟਕਾਰਾ ਹੈਗਾ, ਕਿ ਬਿਲਕੁਲ ਹੀ ਆਪਣੇ ਆਪ ਨੂੰ ਇਹ ਨਹੀਂ ਸਮਝਣਾ ਚਾਹੀਦਾ ਕਿ ਹੁਣ ਸਾਡਾ ਮਤਲਬ ਕਾਫੀ ਵੈਦਰ ਚੇਂਜ ਹੋ ਗਿਆ, ਬਟ ਆਪਣਾ ਜਿਹੜਾ ਧਿਆਨ ਉਹ ਪੂਰਾ ਰੱਖਣਾ ਚਾਹੀਦਾ। ਫਿਰ ਵੀ ਹੁਣ ਪ੍ਰੀਕੋਸ਼ਨਰੀ ਜਿਹੜਾ ਉਹੀ ਬਾਰਾਂ ਤੋਂ ਚਾਰ ਵਜੇ ਤੱਕ ਜਿਹੜਾ ਘਰ ਤੋਂ ਬਾਹਰ ਨਿਕਲਣ ਤੋਂ ਪਰਹੇਜ਼ ਕਰਨਾ ਚਾਹੀਦਾ, ਬਹੁਤ ਜ਼ਰੂਰੀ ਕੰਮ ਹੋਵੇ ਤਾਂ ਹੀ ਨਿਕਲੋ। ਬਾਕੀ ਜਿਸ ਤਰ੍ਹਾਂ ਹੁਣ ਧੂੜ ਭਰੀਆਂ ਹਵਾਵਾਂ, ਹਨੇਰੀਆਂ ਦੀ ਸੰਭਾਵਨਾ ਹੈਗੀ ਆ, ਉਹਨੂੰ ਵੀ ਮੱਦੇਨਜ਼ਰ ਰੱਖ ਕੇ ਹੀ ਆਪਣਾ ਜਿਵੇਂ ਆਵਾਜਾਈ ਦੇ ਵਿੱਚ ਧਿਆਨ ਰੱਖਿਆ ਜਾਵੇ।
ਦਾ ਕੋਈ ਅਲਰਟ?
ਜਿਸ ਤਰ੍ਹਾਂ ਹੁਣ ਟੈਂਪਰੇਚਰਸ ਆਪਾਂ ਕਹਿ ਸਕਦੇ ਹਾਂ ਕਿ ਥੋੜ੍ਹੇ ਫੋਲ ਕੀਤੇ ਹੈ ਅਤੇ ਉੱਧਰੋਂ ਜਿਹੜੀ ਝੋਨੇ ਦੀ ਪਨੀਰੀ ਹੈ ਉਹਨੂੰ ਆਪਾਂ ਕਹਿ ਸਕਦੇ ਹਾਂ ਕਿ ਕਿਸਾਨ ਵੀਰ ਪੂਰਾ ਧਿਆਨ ਰੱਖਣ ਕਿ ਲੋੜ ਪੈਣ 'ਤੇ ਉਹਨੂੰ ਜਿੰਨਾ ਜਿੰਨਾ ਵਕਫੇ 'ਤੇ ਪਾਣੀ ਦੀ ਲੋੜ ਹੈਗੀ ਆ ਉਹ ਦਿੰਦੇ ਰਹਿਣ। ਜੇ ਕੋਈ ਉਹਦੇ ਵਿੱਚ ਕੋਈ ਤੱਤਾਂ ਦੀ ਘਾਟ ਆ ਰਹੀ ਹੈ ਉਹਨੂੰ ਉਹਦੀ ਵੀ ਪੂਰਤੀ ਕੀਤੀ ਜਾਵੇ, ਉਹਨੂੰ ਚੰਗੀ ਤਰ੍ਹਾਂ ਦੇਖ ਕੇ, ਉਹਦੇ ਲੱਛਣ ਦੇਖ ਕੇ ਕਿ ਇਹਦੇ ਵਿੱਚ ਕਿਸ ਤਰ੍ਹਾਂ ਦੀ ਘਾਟ ਹੈ ਅਤੇ ਆਪਾਂ ਇਹਨੂੰ ਕਿਸ ਤਰ੍ਹਾਂ ਪੂਰਾ ਕਰ ਸਕਦੇ ਹਾਂ। ਸੋ ਬਾਕੀ ਜਿਵੇਂ ਹੁਣ ਜੂਨ ਫਸਟ ਵੀਕ ਜੂਨ ਔਨਵਰਡਸ ਜਿਹੜੀ ਸਿੱਧੀ ਬਿਜਾਈ ਲਈ ਵੀ ਰਿਕਮੈਂਡੇਸ਼ਨ ਦਿੱਤੀ ਜਾਂਦੀ ਹੈ, ਸੋ ਕਿਸਾਨ ਵੀਰ ਉਹ ਵੀ ਆਪਣਾ ਪੂਰਾ ਜਿਹੜਾ ਧਿਆਨ ਹੈਗਾ ਉਹਦੇ ਨਾਲ ਆਪਣਾ ਸਿੱਧੀ ਬਿਜਾਈ ਜਿਹੜੀ ਆ ਉਹ ਕਰ ਸਕਦੇ ਆ। ਅਤੇ ਅਸੀਂ ਇਹੀ ਜਿਹੜੀ ਅਪੀਲ ਕਰਦੇ ਹਾਂ ਕਿ ਸਿੱਧੀ ਬਿਜਾਈ ਨੂੰ ਜ਼ਰੂਰ ਤਰਜੀਹ ਦਿੱਤੀ ਜਾਵੇ, ਕਿਉਂਕਿ ਜਿਹੜਾ ਆਪਣਾ ਡਿੱਗ ਰਿਹਾ ਪਾਣੀ ਦਾ ਪੱਧਰ ਹੈ ਉਹਨੂੰ ਬਚਾਉਣ ਦੇ ਵਿੱਚ ਆਪਾਂ ਜਿੰਨਾ ਯੋਗਦਾਨ ਪਾ ਸਕਦੇ ਹਾਂ ਉਨਾ ਸਾਨੂੰ ਜ਼ਰੂਰ ਪਾਉਣਾ ਚਾਹੀਦਾ।
ਸੋ ਇਸ ਮੌਕੇ ਡਾਕਟਰ ਗਿੱਲ ਹੋਰਾਂ ਨੇ ਕਿਹਾ ਕਿ ਗਰਮੀ ਤੋਂ ਛੁਟਕਾਰਾ ਤਾਂ ਨਹੀਂ ਮਿਲ ਸਕਦਾ, ਪਰ ਕੁਝ ਦਿਨਾਂ ਬਾਅਦ ਰਾਹਤ ਮਿਲਣ ਦੇ ਅਸਾਰ ਲਗਾਏ ਜਾ ਰਹੇ ਨੇ ਤੇ ਜੂਨ ਦੇ ਆਖਰ 'ਚ ਮਾਨਸੂਨ ਵੀ ਦੇਖਣ ਨੂੰ ਮਿਲੇਗਾ। ਸੋ ਦੋਸਤੋ, ਤੁਸੀਂ ਵੀ ਕਮੈਂਟ ਕਰਕੇ ਦੱਸੋ ਤੁਹਾਡੇ ਇਲਾਕੇ ਦੇ ਵਿੱਚ ਕਿੰਨਾ ਕੁ ਮੀਂਹ ਪੈ ਰਿਹਾ ਤੇ ਕਿੰਨੀ ਕੁ ਗਰਮੀ ਪੈ ਰਹੀ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।